ਪੈ ਰਹੀ ਅੱਤ ਦੀ ਗਰਮੀ ਕਾਰਨ ਸਬਜ਼ੀਆਂ ਦੇ ਭਾਅ ਚੜ੍ਹੇ ਅਸਮਾਨੀ, ਆਮ ਆਦਮੀ ਦੀ ਪਹੁੰਚ ਤੋਂ ਦੂਰ ਹੋਈਆਂ ਸਬਜ਼ੀਆਂ। ਦੱਸ ਦਈਏ ਕਿ ਜੋ ਇਸ ਵਾਰ ਅੱਤ ਦੀ ਗਰਮੀ ਪੈ ਰਹੀ ਹੈ, ਇਸ ਅੱਤ ਦੀ ਗਰਮੀ ਪੈਣ ਕਾਰਨ ਸਬਜ਼ੀਆਂ ਦੇ ਭਾਅ ਅਸਮਾਨ ਨੂੰ ਛੂਹ ਰਹੇ ਹਨ, ਜਿਸ ਕਾਰਨ ਸਬਜ਼ੀਆਂ ਆਮ ਆਦਮੀ ਦੀ ਪਹੁੰਚ ਤੋਂ ਦੂਰ ਹੋ ਰਹੀਆਂ ਹਨ। ਜਾਣਕਾਰੀ ਦਿੰਦੇ ਹੋਏ ਮੰਡੀ ਵਿੱਚ ਸਬਜ਼ੀ ਵੇਚਣ ਆਏ ਸਬਜ਼ੀ ਵਿਕਰੇਤਾ ਨੇ ਦੱਸਿਆ ਹੈ ਕਿ ਸਬਜ਼ੀਆਂ ਦੀ ਕਮੀ ਹੋਣ ਕਾਰਨ ਕੱਦੂ ਅੱਸੀ ਰੁਪਏ, ਤੋਰੀ ਸੱਠ ਰੁਪਏ, ਗੁਆਰੇ ਦੀ ਫਲੀ ਇੱਕ ਸੌ ਵੀਹ ਰੁਪਏ ਮੰਡੀ ਵਿੱਚ ਵਿਕ ਰਹੀ ਹੈ, ਜਿਸ ਕਾਰਨ ਇਹ ਸਬਜ਼ੀਆਂ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਰਹੀਆਂ ਹਨ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਇਸੇ ਤਰ੍ਹਾਂ ਹੀ ਵੱਧਦੀ ਰਹੀ ਤਾਂ ਇਹ ਸਬਜ਼ੀਆਂ ਹੋਰ ਵੀ ਅਸਮਾਨ ਨੂੰ ਛੂਹ ਸਕਦੀਆਂ ਹਨ।
ਬਾਈ ਜੀ, ਕੀ ਨਾਮ ਤੁਹਾਡਾ?
ਹਰਮੰਦਰ ਸਿੰਘ ਹੈ ਜੀ।
ਹਰਮੰਦਰ ਸਿੰਘ ਜੀ, ਸਬਜ਼ੀਆਂ ਦੇ ਭਾਅ ਇੰਨੇ ਦਾਮ ਇੰਨੇ ਕਿਉਂ ਵੱਧ ਗਏ ਇੱਕੋ ਦਮ?
ਇਹ ਜ਼ਿਆਦਾ ਗਰਮੀ ਕਰਕੇ ਵਧੇ ਹੈ ਜੀ।
ਕੀ ਕੀ ਰੇਟ ਆ ਸਬਜ਼ੀਆਂ ਦੇ?
ਕੱਦੂ ਅੱਸੀ ਰੁਪਏ ਹੈ, ਤੋਰੀ ਸੱਠ ਰੁਪਏ ਕਿਲੋ ਹੈ, ਗਵਾਰਾ ਫਲੀ ਇੱਕ ਸੌ ਵੀਹ ਰੁਪਏ ਕਿਲੋ ਹੈ, ਟਿੰਡੋ ਅੱਸੀ ਰੁਪਏ ਕਿਲੋ ਹੈ।
ਗਾਹਕ ਚੀਕਾਂ ਨਹੀਂ ਮਾਰਦਾ ਇੱਥੇ ਆਉਂਦਾ ਜਦੋਂ?
ਗਾਹਕ ਜਿਹਨੇ ਲਿਆਣਾ ਲੈ ਜਾਂਦਾ, ਜਿਹਨੇ ਚੀਕਾਂ ਮਾਰਨੀ ਚੀਕਾਂ ਹੀ ਮਾਰਦੇ ਆ। ਲਿਆਉਣ ਵਾਲੇ ਵੀ ਬਥੇਰੇ ਆ ਜਿਹੜੇ ਬਿ- ਬਿਨਾਂ ਭਾਅ ਪੁੱਛੇ ਲੈ ਜਾਂਦੇ ਆ।
ਕੀ
ਖੀਰਾ ਪੰਜਾਹ ਰੁਪਏ ਕਿਲੋ ਹੈ।
ਬਾਈ ਜੀ, ਤੁਸੀਂ ਸਬਜ਼ੀ ਮੰਡੀ 'ਚ ਆਏ ਆ, ਰੇਟਾਂ ਦੀ ਗੱਲ ਕਰੀਏ, ਕਿੰਨਾ ਕੁ ਰੇਟ ਰੂਟ ਆ ਇੱਥੇ?
ਰੇਟ ਬਹੁਤ ਆ ਜੀ, ਅਸਮਾਨੀ ਲੱਗੇ ਪਏ ਆ। ਇੰਨਾ ਮੰਨ ਕੇ ਚਲੋ ਜਿਹੜੇ ਕੱਦੂ ਦਸ ਵੀਹ ਰੁਪਏ ਵਿਕਦੇ ਸੀਗੇ, ਉਹ ਵੀ ਅੱਸੀ ਅੱਸੀ ਰੁਪਏ ਹੈ। ਜੇ ਤੋਰੀ ਦੀ ਗੱਲ ਕਰੀਏ, ਤੋਰੀ ਵੀ ਚਾਲੀ ਕੁ ਰੁਪਏ ਮਿਲ ਜਾਂਦੀ ਸੀ, ਉਹ ਅੱਸੀ ਸੌ ਦੇ ਕਰੀਬ ਪਹੁੰਚੀ ਹੋਈ ਹੈ।
ਹੋਰ ਕੀ ਦੇਖਿਆ ਤੁਸੀਂ ਮਾਰਕੀਟ ਦੇ ਵਿੱਚ?
ਹੋਰ ਦੇਖਿਆ, ਮੈਂ ਕਿਹਾ ਚਲੋ ਚਟਨੀ ਚੁਟਨੀ ਕਰ ਲਾਂਗੇ, ਉਹਨਾਂ ਦਾ ਰਾਇਆਂ ਦਾ ਰੇਟ ਵੀ ਬਹੁਤ ਹਾਈ ਹੈ ਜੀ। ਅੱਜ ਦੇ ਜ਼ਮਾਨੇ ਦੇ ਵਿੱਚ ਜੇ ਕੋਈ ਗਰੀਬ ਚਾਹੇ ਤਾਂ ਵੀ ਦਾਲ ਸਬਜ਼ੀ ਬਣਾਉਣਾ ਮੁਸ਼ਕਲ ਹੈ।